ਨਮਰਤਾ ਵੀ ਇੱਕ ਇਹੋ ਜਿਹਾ ਸੁਭਾਅ ਹੈ ਜੋ ਮਨੁੱਖ ਪਸੰਦ ਨਹੀਂ ਕਰਦਾ ਹੈ। ਪਾਪ ਦੇ ਕਾਰਨ ਮਨੁੱਖ ਬਹੁਤ ਜ਼ਿਆਦਾ ਇੱਕ ਦੂਸਰੇ ਦਾ ਵਿਰੋਧ ਕਰਨ ਵਾਲੇ ਬਣ ਚੁੱਕੇ ਹਨ। ਉਹ ਹਰ ਇੱਕ ਪ੍ਰਕਾਰ ਦੇ ਕਾਨੂੰਨ ਅਤੇ ਨਿਯਮ ਦੇ ਵਿਰੁੱਧ ਬੋਲਦਾ ਹੈ। ਹਰ ਇੱਕ ਅਧਿਕਾਰ ਅਤੇ ਅਧਿਕਾਰੀ ਦਾ ਉਹ ਵਿਰੋਧ ਕਰਦੇ ਹਨ। ਉਹ ਇੱਥੋਂ ਤੱਕ ਕਿ ਸਰਵ ਸ਼ਕਤੀਮਾਨ ਉਸ ਪਰਮੇਸ਼ਰ ਦੇ ਵਿਰੋਧ ਦੇ ਵਿੱਚ ਵੀ ਆਪਣੀ ਆਵਾਜ਼ ਨੂੰ ਉਠਾਉਂਦਾ ਹੈ, ਕਿਉਂਕਿ ਮਨੁੱਖ ਗੁੱਸੇਖੋਰ, ਲੜਾਈ ਝਗੜਾ ਕਰਨ ਵਾਲੇ, ਇੱਕ ਦੂਸਰੇ ਨੂੰ ਮਾਰਨ ਕੁੱਟਣ ਵਾਲੇ ਔਰ ਇੱਕ ਦੂਸਰੇ ਦੇ ਵਿਰੋਧ ਦੇ ਵਿੱਚ ਬੁਰੀਆਂ ਬੁਰੀਆਂ ਯੋਜਨਾਵਾਂ ਬਣਾਉਣ ਵਾਲਾ ਬਣ ਚੁੱਕਾ ਹੈ। ਔਰ ਇਸੇ ਪਾਪ ਦੇ ਕਾਰਨ ਮਨੁੱਖ ਪਰਮੇਸ਼ਰ ਦਾ ਬੈਰੀ ਬਣ ਚੁੱਕਾ ਹੈ। ਪਰਮੇਸ਼ਰ ਦੇ ਰਾਹਾਂ ਤੋਂ ਉਹ ਭਟਕ ਚੁੱਕਾ ਹੈ। ਪਾਪ ਦੇ ਇਸੇ ਹੀ ਗੁਲਾਮੀ ਦੀ ਅਵਸਥਾ ਦੇ ਵਿੱਚੋਂ ਮਨੁੱਖ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਦੇਹਧਾਰੀ ਹੋ ਕੇ ਸੰਸਾਰ ਦੇ ਵਿੱਚ ਪੈਦਾ ਹੋਏ ਅਤੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚੋਂ ਹਲੀਮਤਾਈ ਅਤੇ ਨਮਰਤਾ ਦਾ ਨਮੂਨਾ ਪ੍ਰਗਟ ਕੀਤਾ ਹੈ। ਉਹਨਾਂ ਨੇ ਗਾਲੀਆਂ ਖਾ ਕੇ ਗਾਲਾਂ ਨਹੀਂ ਕੱਢੀਆਂ। ਉਹਨਾਂ ਨੇ ਆਪਣੇ ਸਤਾਉਣ ਵਾਲਿਆਂ ਦੇ ਪ੍ਰਤੀ ਕਦੇ ਵੀ ਉਹਨਾਂ ਨੂੰ ਸ਼ਰਾਪ ਨਹੀਂ ਦਿੱਤਾ, ਪਰੰਤੂ ਉਹਨਾਂ ਦੇ ਲਈ ਅਤੇ ਸਾਰੇ ਮਨੁੱਖਾਂ ਦੇ ਲਈ ਉਹਨਾਂ ਨੇ ਇੱਕ ਮੁਕਤੀ ਦਾ ਰਾਹ ਆਪਣੇ ਹੀ ਜੀਵਨ ਦੇ ਦੁਆਰਾ ਉਸ ਕਲਵਰੀ ਦੀ ਸਲੀਬ ਦੇ ਉੱਤੇ ਦੁੱਖ ਸਹਿਣ ਕਰਕੇ ਪ੍ਰਗਟ ਕੀਤਾ ਹੈ। ਜੋ ਕੋਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਦਾ ਹੈ ਅਤੇ ਉਹਨਾਂ ਨੂੰ ਆਪਣੇ ਜੀਵਨ ਦੇ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰਦਾ ਹੈ, ਉਹ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੀ ਤਰ੍ਹਾਂ ਹਲੀਮਤਾਈ ਨੂੰ ਆਪਣੇ ਜੀਵਨ ਦੇ ਵਿੱਚ ਪਾ ਪ੍ਰਾਪਤ ਕਰ ਲੈਂਦਾ ਹੈ। ਉਹ ਆਪਣੇ ਲਈ, ਆਪਣੇ ਪਰਿਵਾਰ ਲਈ ਅਤੇ ਆਪਣੇ ਸਮਾਜ ਦੇ ਲਈ ਬਹੁਤ ਜ਼ਿਆਦਾ ਉਪਯੋਗੀ ਬਣ ਜਾਂਦਾ ਹੈ। ਪਰਮੇਸ਼ਰ ਇਹੋ ਜਿਹੇ ਦੀਨ ਅਤੇ ਨਮਰ ਜਨ ਦੇ ਕੋਲੋਂ ਬਹੁਤ ਜ਼ਿਆਦਾ ਪ੍ਰਸੰਨ ਹੁੰਦਾ ਹੈ ਔਰ ਪਰਮੇਸ਼ਰ ਉਹਨਾਂ ਨੂੰ ਆਉਣ ਵਾਲੇ ਯੁੱਗ ਅਰਥਾਤ ਪ੍ਰਭੂ ਯੀਸ਼ੂ ਮਸੀਹ ਜੀ ਦੇ ਰਾਜ ਦੇ ਵਿੱਚ ਉਸ ਧਰਤੀ ਦੇ ਅਧਿਕਾਰੀ ਉਹਨਾਂ ਨੂੰ ਠਹਿਰਾਉਂਦਾ ਹੈ। ਪਿਆਰੋ, ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਕੇ ਉਸ ਪਾਪ ਤੋਂ ਛੁਟਕਾਰਾ ਪ੍ਰਾਪਤ ਕਰਕੇ ਪਰਮੇਸ਼ਰ ਨੂੰ ਪ੍ਰਸੰਨ ਕਰਨ ਵਾਲੇ ਬਣ ਸਕੋ ਅਤੇ ਉਸ ਧਰਤੀ ਦੇ ਅਧਿਕਾਰੀ ਬਣ ਸਕੋ ਜਿਸ ਦੇ ਲਈ ਪਰਮੇਸ਼ਰ ਨੇ ਤੁਹਾਨੂੰ ਅੱਜ ਚੁਣਿਆ ਹੈ। ਪਰਮੇਸ਼ਰ ਇਸ ਤਰ੍ਹਾਂ ਕਰਨ ਦੇ ਲਈ ਤੁਹਾਡੀ ਸਹਾਇਤਾ ਕਰੇ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ।